ਕੀ ਲੈਣਾ? ਪਾਣੀ? ਪਾਣੀ ਪੀਣਾ? ਚਾਹ ਪੀ ਲੈਣਾ? ਥੱਕ ਗਏ? ਪਾਸਾ ਲੈਣਾ? ਮੂਧਾ? ਕੀ ਲੈਣਾ? 7 ਵੱਜ ਗਏ। ਠੰਡ ਤਾਂ ਨਹੀਂ ਲੱਗਦੀ? ਪਾਲਾ ਤਾਂ ਨਹੀਂ ਲੱਗਦਾ?
ਹਾਂਜੀ ਦੋਸਤੋ, ਤੁਸੀਂ ਆਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਦੇਖੀ ਹੋਣੀ ਹੈ, ਜਿੱਥੇ ਬਜ਼ੁਰਗ ਮਾਤਾ ਆਪਣੇ ਘਰ ਵਾਲੇ ਦੇ ਨਾਲ ਆਖਰੀ ਪਲ ਬਿਤਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵਿਚਾਰੀ ਮਾਤਾ ਕਿਵੇਂ ਆਪਣੇ ਘਰ ਵਾਲੇ ਦੇ ਨਾਲ ਪਿਆਰ ਨਾਲ ਗੱਲਾਂ ਕਰ ਰਹੀ ਹੈ, ਉਸ ਨੂੰ ਪੁੱਛਦੀ ਹੈ, ਤੈਂ ਪਾਣੀ ਤਾਂ ਨਹੀਂ ਪੀਣਾ, ਰੋਟੀ ਤਾਂ ਨਹੀਂ ਖਾਣੀ। ਤੁਸੀਂ ਦੇਖ ਸਕਦੇ ਇੱਦਾਂ ਦਾ ਪਿਆਰ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਉਸ ਨੂੰ ਪਤਾ ਕਿ ਇਸਦਾ ਘਰ ਵਾਲਾ ਹੁਣ ਚੰਦ ਪਲਾਂ ਦਾ ਹੀ ਮਹਿਮਾਨ ਹੈ ਅਤੇ ਉਹ ਕਿਵੇਂ ਉਸ ਨੂੰ ਲਾਡ ਲਡਾ ਰਹੀ ਹੈ, ਜਿਵੇਂ ਉਸਦਾ ਅੱਜ ਅੱਜ ਹੀ ਵਿਆਹ ਹੋਵੇ। ਦੋਸਤੋ, ਇੱਦਾਂ ਦੀ ਵੀਡੀਓ ਨੂੰ ਦੇਖ ਕੇ ਅੱਖ ਭਰ ਜਾਂਦੀ ਹੈ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਇੱਦਾਂ ਦੇ ਲੋਕ ਨੇ ਜੋ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।